ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮ ਲਾਜ਼ਮੀ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਤੇ ਅੱਜ ਦੀ ਸੱਜਣੋ ਵਿਜ਼ਿਟ ਆਪਣੀ ਜਿਹੜੀ ਆ ਪਿੰਡ ਸੁਰ ਸਿੰਘ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਸੋਚਿਆ ਕਿ ਪਹਿਲੋਂ ਸ਼ੁਰੂਆਤ ਦੇ ਵਿੱਚ ਹੀ ਇਹਦੀਆਂ ਧਾਰਾਂ ਮਰਵਾ ਕੇ ਵਿਖਾ ਦਈਏ। ਬਾਈ ਗੁਰਲਾਲ ਸਿੰਘ ਮਗਰੋਂ ਵੀ ਮਾਰ ਦਿਓ, ਮੈਂ ਮਾਰਦੀ ਜੀ ਉਹਨੂੰ ਮਾੜਾ ਢਾਇਓ। ਲਓ ਜੀ। ਤੇ ਅੱਛਾ ਜੀ, ਚਵਾਈ ਬੜੀ
ਸੰਧੂ ਸਾਹਿਬ ਪਛਾੜ ਦੀ ਚਵਾਈ ਆ। ਬੰਦੇ ਹੀ ਪਾਸ, ਮੈਂ ਨਾ ਮੋਟਰ ਹੀ ਆ, ਮੱਛੀ ਮੋਟਰ ਤੇ।
ਵਾਕਈ ਧਾਰ ਬੜੀ ਮੋਟਰ ਹੈ।
ਹਾਂਜੀ,
ਮੋਟੀ ਮੋਟੀ ਸੱਜਣੋਂ ਬਿਲਕੁਲ ਧਾਰ ਆਉਂਦੀ ਆ, ਮੋਟਰ ਵਾਲਾ ਹੀ ਕੰਮ ਬਣਿਆ ਫਿਰਦਾ ਹੈ। ਇੱਕ ਆ ਜਰਸੀ।
16 ਕਿਲੋ ਦੁੱਧ ਤਿਆਰ ਹੋਊਗਾ ਗਾਂ ਦੇ ਥੱਲੇ, ਜਿਹੜਾ ਚਵਾਵਾਂ ਇਸ ਵਕਤ।
ਠੀਕ ਆ, ਠੀਕ ਹੈ ਜੀ, ਬਸ ਕਰੋ ਜੀ, ਬਸ ਕਰੋ।
ਹਾਂਜੀ,
ਲਓ ਜੀ ਸੱਜਣੋ, ਚਾਰ ਐਨੀਮਲ ਆ। ਪਿੰਡ ਸੁਰ ਸਿੰਘ ਪਹੁੰਚ ਕੇ ਖਾਸ ਵਿਜ਼ਿਟ ਕਰਕੇ ਆਪਣੀ ਤਸੱਲੀ ਕਰਕੇ ਫਿਰ ਬਲੈਕ ਖਰੀਦਦਾਰੀ ਕਰਿਆ ਕਰੋ। ਤੇ ਕਰਦੇ ਹਾਂ ਗੱਲਬਾਤ ਬਾਈ ਗੁਰਲਾਲ ਸਿੰਘ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਭਰਾ।
ਬੜੀ ਕਿਰਪਾ ਆਨੰਦ ਜੀ।
ਚੱਲ ਸ਼ੁਕਰ ਹੈ ਪ੍ਰਮਾਤਮਾ ਦਾ। ਵੇਖ ਗਿਆ ਮਾਲ?
ਹਾਂਜੀ ਹਾਂਜੀ, ਸਾਰਾ ਮਾਲ ਵੇਚ ਗਿਆ ਛੋਟਾਂ ਤੇ ਜੀ।
ਠੀਕ ਹੈ ਜੀ, ਚੜ੍ਹਦੀ ਕਲਾ ਚਾਹੀਦੀ ਇਸ ਤਰ੍ਹਾਂ ਹੀ।
ਹਾਂਜੀ
ਚਲੋ ਤੇ ਐਡਰੈਸ ਕਰੀਏ ਨੋਟ।
ਜੀ ਜੀ। ਐਡਰੈਸ ਵੀਰ ਜੀ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹਾਂ ਠੀਕ ਹੈ ਜੀ,
ਮੋਬਾਈਲ ਨੰਬਰ 8217282497।
ਠੀਕ ਹੈ ਜੀ।
ਹਾਂਜੀ,
ਚਲੋ ਤੇ ਕਰੀਏ ਸ਼ੁਰੂਆਤ ਸੂਈ ਤੋਂ। ਉਹ ਪਰਲੀ ਤੋਂ ਕਰੀਏ ਹਨਾ, ਤਾਜੀ ਸੂਈ ਪਹਿਲੇ।
ਆ ਮੈਂ ਤੋਂ ਕਰ ਲਿਆ ਜੋ। ਹਾਂਜੀ, ਇਹ ਭਾਜੀ ਰਾਤ ਦੀ ਮੈਂਹ ਸੂਈ ਆ।
ਅਜੇ ਪੁੜੇ ਵੀ ਨਹੀਂ ਚੁੱਕੇ ਨੇ।
ਹਾਂਜੀ, ਗਿੱਲਾ ਨਾੜੂ ਇੱਧਰ ਵੇਖੋ ਜੀ, ਮਗਰ ਕੱਟੀ ਆ ਬਹੁਤ ਜ਼ਿਆਦੀ ਸੋਹਣੀ।
ਬਿਲਕੁਲ ਬਿਲਕੁਲ ਜੀ, ਕੱਟੀ ਆ ਗਈ।
ਹਾਂਜੀ, ਤੀਜਾ ਸੂਆ ਮੈਂਹ ਸੂਈ ਜੀ।
ਚਲੋ ਡਬਲ ਫਾਇਦਾ ਜੀ। ਤੀਸਰਾ ਸੂਆ ਸੱਜਣੋ ਮੈਂਹ ਸੂਈ ਹੋਈ ਆ ਤੇ ਮੈਂਹ ਚੰਗੀ ਆ, ਡੇਅਰੀ ਮਤਲਬ ਆ, ਮੈਂਹ ਸੋਹਣੀ ਆ।
ਸਵੇਰੇ ਇੱਕੇ ਡੰਗ ਦੀ ਚਵਾਈ ਕੀਤੀ ਆ, 3 3.5 ਕਿਲੋ ਚੋਈ ਆ। ਹਾਂਜੀ, ਦੂਜੇ ਡੰਗ ਦੀ ਚਵਾਈ ਹੁਣ ਕਰਾਂਗੇ।
ਅੱਛਾ ਠੀਕ ਹੈ ਜੀ। ਲਓ ਜੀ,
ਚੋਣ ਇੱਕ ਨੰਬਰ, ਕੋਈ ਭੈਣ ਭਰਾ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ, ਤਸੱਲੀ ਨਾਲ ਜਾ ਕੇ ਅਗਲੇ ਦੇ ਘਰੋਂ ਪੈਸੇ ਲੈ ਆਵਾਂਗੇ।
ਅੱਛਾ ਲਓ ਜੀ, ਬੰਦ ਹੋ ਜੀ, ਬੱਚੇ ਦਾ ਕਰਕੇ ਨਹੀਂ ਜਾਂਦਾ, ਕੋਈ ਗੱਲ ਨਹੀਂ, ਬੰਦ ਹੋ।
ਬੱਚੇ ਦਾ ਕਰਦੀਆਂ ਜੇ ਤਾਜ਼ੀਆਂ ਸੂਈਆਂ ਨਾ। ਹਾਂਜੀ
ਤੇ ਸੱਜਣੋ ਜੈਡ ਬਲੈਕ ਮੈਂਹ ਆ, ਕੱਟੀ ਮਗਰ ਆ, ਡਬਲ ਫਾਇਦਾ ਆ ਗਿਆ। ਤੇ ਸਿੰਗ ਸੁੰਗ ਵੀ ਚੰਗਾ ਲੱਗਾ। ਲਓ ਜੀ, ਲਓ ਜੀ, ਆਹ ਵੇਖੋ ਫੇਸ ਕੁਆਲਿਟੀ। ਤੇ ਰੇਟ ਬਾਈ ਜੀ ਨਿੱਕਾ ਜਿਹਾ ਕਰ ਦਈਏ।
ਵੀਰ ਜੀ, ਮੁੱਲ 90 ਜੋ ਮਰਜ਼ੀ ਕਰੀ ਜਾਈਏ, 85 ਦੇ ਦਈਏ ਲਾਸਟ ਹੀ।
ਹਾਂ 85।
ਹਾਂਜੀ, ਵੇਖੋ ਸਾਫ ਸੁਥਰੀ ਕਿੱਡੀ ਮੈਂਹ, ਦੁੱਧ 12 ਕਿਲੋ ਮੈਂਹ ਦੇ ਜੂ ਰਮਾਨ ਨਾਲ ਹੀ।
ਠੀਕ ਆ, ਨਹੀਂ 85 ਹੋਰ ਕਰ ਦੇ,
ਤਿੰਨ ਛੱਡ ਦਈਏ, 82 ਦੀ ਲਾਸਟ ਹੀ ਦੇ ਦਈਏ।
82 ਦੀ ਕਰ ਦਈਏ ਐਂਡ,
ਹਾਂਜੀ,
ਤੇ ਪੂਰੇ 80 ਦੀ ਕਰ ਦਈਏ।
80 ਵਾਲਾ ਧੱਕਾ ਹੋਏ ਨਾ ਜੀ।
ਵੇਖ ਲਓ ਤੁਹਾਡੀ ਖੁਸ਼ੀ ਹੈ।
ਚਲੋ ਲਾਸਟ ਹੀ 80,000 ਦੀ ਆਪਾਂ ਦੇਣੀ, ਕਿਉਂਕਿ ਆਪਣੇ ਭਾਅ ਛੋਟੇ ਛੋਟੇ ਹੁੰਦੇ ਆ, ਪਸ਼ੂ ਉਸੇ ਟਾਈਮ ਹੀ ਵਿਕ ਜਾਂਦੇ ਮਹਾਰਾਜ ਦੀ ਮਿਹਰ ਨਾਲ।
ਹਾਂ ਚਲੋ ਸ਼ੁਕਰ,
80,000 ਦੀ ਲਾਸਟ ਹੀ ਮੈਂਹ ਦਵਾਂਗੇ। ਬਾਕੀ ਸਫਾਈਆਂ ਵੇਖੋ ਮੈਨੂੰ ਲੱਗੀਆਂ, ਚੋਣ ਇੱਕ ਨੰਬਰ ਜੀ।
ਮੈਂਹ ਚੰਗੀ ਆ। ਬਿਲਕੁਲ ਬਿਲਕੁਲ ਜੀ।
ਹਾਂਜੀ
ਦੂਜੇ ਨੰਬਰ ਤੇ ਆ ਗਈ ਨੀਲੀ ਰਾਵੀ ਸੂਈ ਸਵਾਈ, ਮਗਰ ਕੱਟੀ ਤੇ ਕੱਟਾ, ਟੇਢਾ ਕੱਟ ਆ ਗਿਆ ਨਾ।
ਹਾਂਜੀ ਭਾਜੀ, ਟੇਢੇ ਕੱਟ ਜਵਾ ਕਰਮ ਵਾਲੀ। ਹਾਂਜੀ, ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ 10 ਦਿਨ ਹੋ ਗਏ ਜੀ।
ਠੀਕ ਆ। ਤੇ ਹਾਂ ਆ ਬੱਚਾ ਹੈ ਨਾ, ਕੱਟਾ ਆ ਗਿਆ।
ਹਾਂਜੀ, ਉਹ ਕਟਾ ਜੇ ਮਗਰ। ਹਾਂਜੀ, ਦੁੱਧ 10 ਕਿਲੋ ਤਿਆਰ ਆ ਜੀ।
ਦੁੱਧ 10 ਕਿਲੋ। ਠੀਕ ਆ।
ਕੋਈ ਭੈਣ ਭਰਾ ਜੇ ਦੂਰੋਂ ਆ ਕੋਈ ਤੇ ਇੱਕ ਡੰਗ ਵੀਡੀਓ ਕਾਲ ਤੇ ਚਵਾ ਲੇ, ਦੂਜੇ ਡੰਗ ਆਪਦੇ ਘਰ ਚਵਾ ਕੇ ਤਸੱਲੀ ਨਾਲ ਫੇਰ ਰੁਪਈਏ ਦੇਵੇ।
ਹਾਂ ਬਿਲਕੁਲ ਤਸੱਲੀ ਕਰਕੇ ਜੀ।
ਐ ਮੈਂ ਨਾ ਤਸੱਲੀ ਬਖਸ਼ਵਾ ਕੰਮ ਤੇ।
ਟੇਢੇ ਕੱਦ 'ਚ ਮੈਂਹ ਆ, ਬਹੁਤ ਜ਼ਿਆਦਾ ਚੰਗੀ।
ਠੀਕ ਆ।
ਹਾਂਜੀ।
ਲਓ ਜੀ।
ਦੁੱਧ 10 ਕਿਲੋ ਠੰਡਾ ਹੋਊ ਮੈਂਹ ਥੱਲੇ।
ਬੰਦ ਲੈ ਆਓ ਜੀ।
ਸੂਈ ਨੂੰ ਅੱਜ 9-10 ਦਿਨ ਹੋ ਗਏ ਜੇ, ਮਗਰ ਕੱਟਾ ਜਿਆ।
ਠੀਕ ਆ।
ਹਾਂਜੀ।
ਲਓ ਜੀ, ਆ ਜੀ ਕੱਟਾ ਸੱਜਣੋ, ਲੈ ਚਲੋ।
ਸੂਈਆਂ ਤਾਜ਼ੀਆਂ, ਬੱਚਿਆਂ ਬੁੱਚਿਆਂ ਦਾ ਜ਼ਿਆਦਾ ਕਰਦੀਆਂ, ਤਦੇ ਤੁਰਦੀਆਂ ਨਹੀਂ ਖੁੱਲ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਆਓ।
ਹਾਂਜੀ, ਹਾਂਜੀ।
ਮੈਂਹ ਚੰਗੀ ਹੈ ਸੱਜਣੋ, ਥਣ ਵੀ ਨੋਕ ਵਾਲਾ ਲੱਗਾ ਹੈ।
ਪੂਰੀ ਵੱਡੀ ਮੈਂਹ ਆ ਸੰਧੂ ਸਾਹਿਬ, ਕੱਦ ਵਜਨ ਵਾਲੀ ਆ।
ਜ਼ਬਰਦਸਤ ਆ।
ਬਾਕੀ ਝੋਟੀ ਚਾਰ ਸੂਏ ਪੀਣ ਵਾਲੀ ਆ।
ਹਾਂ ਬਿਲਕੁਲ, ਟੇਢੇ ਕੱਟ ਦੀ ਆ ਗਈ ਨਾ, ਡੇਂਗਾ ਚੀਰ।
ਹਾਂਜੀ ਜੀ ਜੀ।
ਲਓ ਜੀ, ਸਫਾਈ ਸਫਾਈ ਚੰਗੀ ਆ। ਲਓ ਜੀ, ਤੇ ਬਾਈ ਜੀ ਕੀਮਤ?
ਕੀਮਤ ਵੀਰ ਜੀ ਮੁੱਲ ਕਰਦੇ 95,000, ਲਾਸਟ ਹੀ ਦੇ ਲੈ 90 ਦੀ ਦੇ ਦਾਂਗੇ।
ਜੀ। ਠੀਕ ਆ, 90,000 ਦੀ।
ਹਾਂਜੀ ਜੀ।
ਚਲੋ ਜੀ, ਲਓ ਸੱਜਣੋ, 90,000 ਦੀ ਇਹ ਝੋਟੀ ਮਿਲ ਜੂਗੀ। ਉਹ ਚੋਂ ਵੀ 2000 ਰੁਪਈਆ ਬਾਈ ਗੁਰਲਾਲ ਸਿੰਘ ਛੱਡ ਦੀ, ਤਿੰਨ ਹੀ ਛੱਡ ਦਈਏ
ਤਿੰਨ ਛੱਡ ਦਾਂਗੇ ਵੀਰ ਜੀ। ਲਾਸਟ ਹੀ ਜਿਹੜੀ ਆਪਾਂ ਦੇ ਲੈ 85,000 ਦੀ ਝੋਟੀ ਦੇਣੀ ਆ, ਉਹ ਚੋਂ ਇੱਕ 100 ਰੁਪਈਆ ਛੋੜ, ਉਹ ਚੋਂ ਕੋਈ ਭੈਣ ਭਰਾ ਇਹ ਨਾ ਕਵੇ ਵੀ 1000 ਛੱਡ ਦੇ, 500 ਛੱਡ ਦੇ, ਲਾਸਟ 85,000 ਦੀ।
85 ਦੀ। ਵਾਹ ਵਾਹ, ਬੜੇ ਜਾਇਜ਼ ਆ, ਜਾਇਜ਼ ਆ, ਬਿਲਕੁਲ ਓਕੇ।
ਹਾਂਜੀ ਹਾਂਜੀ।
ਆਹ ਸੂਈ ਸਵਾਈ ਦੀਆਂ ਧਾਰਾਂ ਆਪਾਂ ਮਰਵਾਤੀਆਂ ਕ੍ਰੋਸ।
ਦੂਜਾ ਸੂਆ ਸੂਈ ਜੇ ਤੇ ਮਗਰ ਇਹਦੇ ਵੱਛਾ ਜੇ।
ਬੱਚਾ ਬੱਚਾ
ਸੂਈ ਨੂੰ ਇਹਨੂੰ ਅੱਜ 6-7 ਦਿਨ ਹੋ ਗਏ ਜੇ, ਦੁੱਧ 16 ਕਿਲੋ ਤਿਆਰ ਹੋਊਗਾ।
ਤੋਰ ਦੀ। ਲਓ ਜੀ
ਹਾਂਜੀ। ਚੋਣ ਇੱਕ ਨੰਬਰ, ਆਪਾਂ ਧਾਰਾਂ ਵੀ ਮਰਾਈਆਂ।
ਸੱਜਣੋ, 15-16 ਕਿਲੋ ਦੁੱਧ ਜੀ ਤੇ ਥਣ ਚੰਗਾ ਲੱਗਾ ਬਾਈ ਕਹਿੰਦਾ। ਚਵਾਈ ਆਪਾਂ ਧਾਰਾਂ ਤੁਹਾਨੂੰ ਮਰਵਾ ਕੇ ਵਿਖਾਤੀਆਂ, ਬੜੀ ਚੰਗੀ ਚਵਾਈ ਲੱਗੀ ਆ।
ਹਾਂਜੀ।
ਲਓ ਜੀ, ਲਿਓ ਤੇ ਕੱਟ ਵਾਲਾ ਲੇਵਾ ਜੀ।
ਬੜੀ ਜ਼ਿਆਦੀ ਚੋਣ ਜਾਣਾ ਭਾਜੀ, ਕੋਈ ਭੈਣ ਭਰਾ ਇਸ ਤਰ੍ਹਾਂ ਵੀ ਮੰਗਾ ਲੇ ਨਾ, ਅਗਲੇ ਦੇ ਘਰ ਜਾ ਕੇ ਚਵਾ ਕੇ ਤਸੱਲੀ ਨਾਲ ਫੇਰ ਰੁਪਈਏ ਲੈ ਲਾਂਗੇ ਆਪਾਂ, ਕੋਈ ਗੱਲ ਨਹੀਂ।
ਹਾਂ ਬਿਲਕੁਲ ਬਿਲਕੁਲ ਜੀ,
ਹਾਂਜੀ।
ਮੋਟੀ ਮੋਟੀ ਧਾਰ ਆਉਂਦੀ, ਥਣ ਚੰਗਾ ਲੱਗਾ।
ਹਨਾ ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ ਤੇ। ਹਾਂਜੀ।
ਬੰਦ ਹੋ ਜੀ। ਤੇ ਰੇਟ ਬਾਈ ਜੀ ਇਹਦਾ?
ਰੇਟ ਵੀਰ ਜੀ ਇਹਦਾ ਕਰਦੇ ਆਪਾਂ ਮੁੱਲ 60,000 ਰੁਪਈਆ ਤੇ ਲਾਸਟ ਹੀ 57,000 ਦੀ ਦੇਣੀ ਜੀ।
ਹਾਂਜੀ, 57 ਦੀ, 55 ਦੀ ਨਾ ਬਾਈ ਜੀ ਕਰ ਦਈਏ,
ਹਾਂਜੀ। ਨਹੀਂ, 55 ਦਾ ਜ਼ਿਆਦਾ ਧੱਕਾ ਇਹਨਾਂ ਜੀ, 56 ਦੀ ਦੇ ਦਾਂਗੇ ਲਾਸਟ
ਦੇ ਦਈਏ ਮੈਂ ਕਹਿਣਾ 55 ਦੀ ਦੇ ਦੇ ਯਾਰ, ਨਾ ਹੁਣ ਚਲੋ 200 ਹੀ ਕਰਿਓ।
ਉਹ ਚੋਂ ਛੋਟ ਛਾਪਾ ਹੀ ਹੋਣਾ ਜੇ ਭਾਜੀ, 55 ਚੋਂ ਛੋਟ ਛਾਪਾ ਹੀ ਜੇ ਬਸ।
ਹਾਂ, ਆ ਗਈ ਜਰਸੀ ਹੈ ਨਾ, ਇਹਦਾ ਵੱਛਾ ਤੇ ਵੱਛੀ ਆ, ਵੱਛੀ ਜਰਸੀ ਆ ਗਈ।
ਹਾਂਜੀ ਹਾਂਜੀ ਭਾਜੀ। ਇਹਦੇ ਮਗਰ ਵੱਛੀ ਜਾਵੇ, ਸੂਈ 8 ਦਿਨਾਂ ਜੀ ਇਹ, ਤੇ ਇਹਦੇ ਥੱਲੇ 13-14 ਕਿਲੋ ਖੁੱਲਾ ਡੁੱਲਾ ਹੀ ਹੋਊਗਾ।
ਅੱਛਾ, 13 ਕਿਲੋ ਹੋਊ।
ਐ ਚਵਾਵਾ ਹੋਊਗਾ 14 ਕਿਲੋ, ਤੇ ਤੁਸੀਂ 13 ਦੀ ਗਰੰਟੀ ਵੀ ਕੋਈ ਭੈਣ ਭਰਾ ਆਪਣੇ ਤੋਂ ਲੈ ਲੇ।
ਲਓ ਸੱਜਣੋ, 13 ਕਿਲੋ ਦੁੱਧ ਹੋਊਗਾ ਤੇ ਜਰਸੀ ਜਾ ਗਈ ਉਂਝ, ਤੇ ਬਾਕੀ ਸੋਹਣੀ ਆ ਵੈੜ।
ਹਾਂਜੀ।
ਲੈ ਆਓ, ਮੋੜ ਲਿਓ ਬਾਈ। ਲਓ ਜੀ, ਆ ਜੇ ਫੇਰ।
ਚੋਣ ਚਾਣ ਇੱਕ ਨੰਬਰ, ਠੰਡੀਆਂ ਸੀਲਸ ਲੱਗ ਕਰਮ ਵਾਲੀਆਂ।
ਬਿਲਕੁਲ ਬਿਲਕੁਲ।
ਹਾਂਜੀ
ਤੇ ਜਾਇਜ਼ ਹੀ ਆ ਰੇਟ ਇਹਦਾ ਵੀ।
ਭਾਜੀ, ਤੋਕੜਾਂ ਵਾਲੇ ਕੀਤੇ ਅੱਜ ਦੇ।
ਅੱਛਾ, ਕਿੰਨਾ ਜੀ
ਹਾਂਜੀ, ਹੈਗੀਆਂ ਤਾਜ਼ੀਆਂ ਸੂਈਆਂ ਪਰ ਭਾਅ ਤੋਕੜਾਂ ਵਾਲੇ।
ਇਹਦਾ ਕਿੰਨਾ ਰੇਟ?
ਇਹਦਾ ਮੁੱਲ 50,000 ਜੀ, ਉਹ ਚੋਂ ਤਿੰਨ ਛੱਡ ਦੇਣਾ ਆਪਾਂ, ਚਾਰ ਛੱਡ ਦਾਂਗੇ, ਲਾਸਟ ਹੀ 46,000 ਦੀ ਦੇਣੀ ਹੈ।
ਹਾਂ, ਹੋਰ ਕਰ ਦੇ 45 ਦੀ ਕਰਦੇ, ਐਂਡ ਵਾਲਾ ਪੀਸ ਆ, ਖੁਸ਼ ਕਰ ਦੇ ਯਾਰ ਨੇ ਕੋਈ ਨਹੀਂ, 45 ਦੀ ਦੇ ਦੀ ਹਨਾ।
ਨਹੀਂ ਚਲੋ ਜਿਹੜਾ ਭੈਣ ਭਰਾ ਫੋਨ ਕਰੂ ਆਪਾਂ ਕਰ ਲਾਂਗੇ, ਕੋਈ ਨਹੀਂ। ਚਲੋ ਠੀਕ ਹੈ ਭਾਜੀ।
ਲਓ ਸੱਜਣੋ, ਇਹ 45 ਤੇ 55 ਹਨਾ ਰੇਟ ਸਾਰੇ।
ਹਾਂਜੀ। ਇਸ ਤਰ੍ਹਾਂ ਹੀ ਬਹਿ ਜਾਓ ਭਲਾਈ ਵੇਖੋ।
ਅੱਛਾ, ਲਓ ਜੀ,
ਹਾਂਜੀ।
ਵਾਕਈ।
ਮੱਛੀ ਮੋਟਰ ਹੀ ਆ ਭਾਜੀ ਇਹ ਵੀ।
ਨਹੀਂ, ਚੰਗੀ ਚੋਈ ਚੰਗੀ ਹੈ।
ਹਾਂਜੀ, ਚੋਣ ਚਾਣ ਇੱਕ ਨੰਬਰ ਕਰਮਾਂ ਵਾਲੀ।
ਬਿਲਕੁਲ, ਚਾਰੇ ਪਸ਼ੂ ਚੰਗੇ ਸੱਜਣੋ।
ਹਾਂਜੀ, ਠੰਡੀਆਂ।
ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।